ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ, ਬੰਦੇ ਤਾਈਂ ਬੰਦਾ। ਕਿ ਬੰਦੇ ਤਾਈਂ ਬੰਦਾ ਜਦੋਂ ਸਤਾਉਂਦਾ ਏ, ਉਹ ਬੰਦੇ ਤਾਈਂ ਬੰਦਾ ਜਦੋਂ ਸਤਾਉਂਦਾ ਏ, ਰੋਸ ਬੜਾ ਈ ਰੱਬ ਤੇ ਉਦੋਂ ਆਉਂਦਾ ਏ, ਰੋਸ ਬੜਾ ਈ ਰੱਬ ਤੇ ਉਦੋਂ ਆਉਂਦਾ ਏ। ਰਤਾ ਵੀ ਰਹਿਮ ਨਹੀਂ ਇਸ ਨੂੰ ਮਾੜੇ ਤੇ, ਉਹ ਰਤਾ ਵੀ ਰਹਿਮ ਨਹੀਂ ਇਸ ਨੂੰ ਮਾੜੇ ਤੇ, ਦੇ ਤਕੜੇ ਨੂੰ ਤਾਕਤ ਆਪ ਕਟਾਉਂਦਾ ਏ, ਦੇ ਤਕੜੇ ਨੂੰ ਤਾਕਤ ਆਪ ਕਟਾਉਂਦਾ ਏ। ਭਗਤਾਂ ਉੱਤੇ ਕੇੜਾ ਚਾੜ੍ਹੀ ਰੱਖਦਾ ਏ, ਉਹ ਭਗਤਾਂ ਉੱਤੇ ਕੇੜਾ ਚਾੜ੍ਹੀ ਰੱਖਦਾ ਏ, ਜਾਬਰ ਕੋਲੋਂ ਪਾਸਾ ਨਿੱਤ ਬਚਾਉਂਦਾ ਏ, ਜਾਬਰ ਕੋਲੋਂ ਪਾਸਾ ਨਿੱਤ ਬਚਾਉਂਦਾ ਏ। ਇਹਦੇ ਰਾਜ ਵਿੱਚ ਕੋਈ ਪੁੱਛ ਪੜਤਾਲ ਨਹੀਂ, ਇਹਦੇ ਰਾਜ ਵਿੱਚ ਕੋਈ ਪੁੱਛ ਪੜਤਾਲ ਨਹੀਂ, ਕਾਮੇ ਉੱਤੇ ਵਿਹਲੜ ਹੁਕਮ ਚਲਾਉਂਦਾ ਏ, ਕਾਮੇ ਉੱਤੇ ਵਿਹਲੜ ਹੁਕਮ ਚਲਾਉਂਦਾ ਏ। ਪੈਸੇ ਵਾਲਾ ਮੁੱਲ ਦੇ ਪਾਠ ਖਰੀਦ ਰਿਹਾ, ਉਹ ਪੈਸੇ ਵਾਲਾ ਮੁੱਲ ਦੇ ਪਾਠ ਖਰੀਦ ਰਿਹਾ, ਸੱਚਾ ਸੁੱਚਾ ਉਸ ਲਈ ਰੌਲਾ ਲਾਉਂਦਾ ਏ, ਸੱਚਾ ਸੁੱਚਾ ਉਸ ਲਈ ਰੌਲਾ ਲਾਉਂਦਾ ਏ। ਰੱਬ ਘਰਾਂ ਵਿੱਚ ਜੇਕਰ ਇਸ ਦਾ ਵਾਸਾ ਏ, ਉਹ ਰੱਬ ਘਰਾਂ ਵਿੱਚ ਜੇਕਰ ਇਸ ਦਾ ਵਾਸਾ ਏ, ਮੈਖਾਨੇ ਫਿਰ ਦੱਸੋ ਕੌਣ ਚਲਾਉਂਦਾ ਏ, ਮੈਖਾਨੇ ਫਿਰ ਦੱਸੋ ਫਿਰ ਕੌਣ ਚਲਾਉਂਦਾ ਏ। ਨਾਰੀ ਤੇ ਵੀ ਭੋਰਾ ਇਸ ਨੂੰ ਰਹਿਮ ਨਹੀਂ, ਉਹ ਨਾਰੀ ਤੇ ਵੀ ਭੋਰਾ ਇਸ ਨੂੰ ਰਹਿਮ ਨਹੀਂ, ਬੱਚਿਆਂ ਉੱਤੇ ਵੀ ਇਹ ਕਹਿਰ ਕਮਾਉਂਦਾ ਏ, ਬੱਚਿਆਂ ਉੱਤੇ ਵੀ ਇਹ ਕਹਿਰ ਕਮਾਉਂਦਾ ਏ। ਚਿੜੀਆਂ ਨਾਮ ਧਿਆਵਣ ਇਸ ਦਾ ਨਿੱਤ ਉੱਠ ਕੇ, ਉਹ ਚਿੜੀਆਂ ਨਾਮ ਧਿਆਵਣ ਇਸ ਦਾ ਨਿੱਤ ਉੱਠ ਕੇ, ਬਾਜਾਂ ਕੋਲੋਂ ਫੇਰ ਵੀ ਇਹ ਤੁੜਵਾਉਂਦਾ ਏ, ਬਾਜਾਂ ਕੋਲੋਂ ਫੇਰ ਵੀ ਇਹ ਤੁੜਵਾਉਂਦਾ ਏ। ਅੰਬਰੀਂ ਭੌਂਦੀ ਧਰਤੀ ਬੁੱਢੀ ਹੋ ਗਈ, ਅੰਬਰੀਂ ਭੌਂਦੀ ਧਰਤੀ ਬੁੱਢੀ ਹੋ ਚੱਲੀ, ਅਤਾ ਪਤਾ ਨਾ ਰੱਬ ਦਾ ਕਿਤੋਂ ਥਿਆਉਂਦਾ ਏ, ਅਤਾ ਪਤਾ ਨਾ ਰੱਬ ਦਾ ਕਿਤੋਂ ਥਿਆਉਂਦਾ ਏ। ਜਿੱਥੇ ਮਰਜ਼ੀ ਰੱਬਾ ਡੇਰੇ ਜਾ ਲਾਈਂ, ਉਹ ਜਿੱਥੇ ਮਰਜ਼ੀ ਰੱਬਾ ਡੇਰੇ ਜਾ ਲਾਈਂ, ਬੰਦਾ ਅੰਬਰਾਂ ਉੱਤੇ ਚੜ੍ਹਿਆ ਆਉਂਦਾ ਏ, ਬੰਦਾ ਅੰਬਰਾਂ ਉੱਤੇ ਚੜ੍ਹਿਆ ਆਉਂਦਾ ਏ। ਅਫਸਰ ਨੇਤਰ ਸਾਹਾਂ ਦੀ ਤਾਂ ਗੱਲ ਛੱਡੋ, ਉਹ ਅਫਸਰ ਨੇਤਾ ਸਾਹਾਂ ਦੀ ਤਾਂ ਗੱਲ ਛੱਡੋ, ਇਸ ਤੋਂ ਤਾਂ ਪਟਵਾਰੀ ਲੋਟ ਨਾ ਆਉਂਦਾ ਏ, ਇਸ ਤੋਂ ਤਾਂ ਪਟਵਾਰੀ ਵੀ ਲੋਟ ਨਾ ਆਉਂਦਾ ਏ। ਖਰੀਆਂ ਖਰੀਆਂ ਐਵੇਂ ਤਾਂ ਚੰਦ ਕਹਿੰਦਾ ਨਹੀਂ, ਉਹ ਖਰੀਆਂ ਖਰੀਆਂ ਐਵੇਂ ਤਾਂ ਚੰਦ ਕਹਿੰਦਾ ਨਹੀਂ, ਮੇਰੇ ਕੋਲੋਂ ਆਪੇ ਇਹ ਲਿਖਵਾਉਂਦਾ ਏ, ਮੇਰੇ ਕੋਲੋਂ ਆਪੇ ਇਹ ਲਿਖਵਾਉਂਦਾ ਏ। ਸੋ ਜ਼ਰੂਰ ਆਸ ਕਰਦੇ ਹਾਂ ਜੀ ਕਵਿਤਾ ਚੰਗੀ ਲੱਗੀ ਹੋਊ, ਸੁਣਨੀ, ਹੋਰਾਂ ਨੂੰ ਵੀ ਸੁਣਾਉਣੀ, ਧੰਨਵਾਦੀ ਹੋਵਾਂਗੇ। ਇਹ ਰਚਨਾ ਸਰਦਾਰ ਹਰਚੰਦ ਸਿੰਘ ਬਾਗੜੀ ਜੀ ਦੀ ਲਿਖੀ ਹੋਈ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।